ਕਹਿੰਦੇ ਬੁਲਟ ਲਈ ਵੱਡੇ ਮਾਣ ਸਨਮਾਨ। ਅੱਜ ਦੇ ਮੇਲੇ ਤੇ ਮੰਨਾ ਸਰਪੰਚ ਚੱਬੇ ਵਾਲਾ ਆਹ ਭਰਾ ਬੈਠਾ ਹੈ। ਯਾਰੀ ਆ ਮਹਾਂਵੀਰ ਸਰਪੰਚ ਹੋਰਾਂ ਦੇ ਨਾਲ ਪਿਆਰ ਹੈ। ਉਧਰ ਕਹਿੰਦੇ ਰਾਣਾ ਬਾਠ ਡੱਲ ਪਿੰਡ ਵਾਲਾ ਪਿੱਛੇ ਚੇਚੇ ਤੌਰ ਤੇ ਪੁੱਜਿਆ। ਸਿੰਘਪੁਰੀਏ ਰਾਣੇ ਨਾਲ ਯਾਰੀ ਹੈ। ਫਰੰਦੀਪੁਰੀਆ, ਗੱਲ ਤਾਂ 4 ਲੱਖ ਦੀ ਹੈ। ਆਹ ਗੱਲ ਤਾਂ 4 ਲੱਖ ਦੀ ਹੈ। ਓਏ ਗੱਲ ਤਾਂ 4 ਲੱਖ ਦੀ ਹੈ। ਓਏ ਗੱਲ ਤਾਂ 4
ਕੀ ਬਣਾਉਣਾ ਓਏ? ਓ 4 ਲੱਖ! 4 ਲੱਖ ਤੇ 10,000 ਦਾ ਜੱਫਾ।
ਹਾਂ, ਅਮਰੀਕਾ, ਇਹਨਾਂ ਨੇ ਵੀ ਬਚਪਨ ਚੇਤੇ ਕਰਾਤਾ ਸਾਰਾ। ਬੜੀ ਜਦੋਂ ਕਿਤੇ ਨਹਿਰ ਪੰਨੇ ਤੇ ਬੇਰੀ ਲੱਗੀ ਹੋਣੀ, ਕਿਸੇ ਯਾਰ ਨੇ ਰੌਲਾ ਪਾ ਦੇਣਾ ਤੇ ਤਿੰਨ ਚਾਰ ਯਾਰ ਕਰਦੇ ਰਹੇ ਆ।
ਭਲਵਾਨ ਜੀ, ਭਲਵਾਨ ਜੀ, ਐਨੂੰ ਕਰਕੇ, ਐਨੂੰ ਕਰਕੇ।
10 ਦਾ ਜੱਫਾ।
ਐਨੂੰ ਕਰਕੇ, ਐਨੂੰ।
10 ਦਾ ਜੱਫਾ, ਇੱਕ ਰਿਕਾਰਡ ਬਣ ਗਿਆ।
ਬਿਲਕੁਲ।
ਕਰੋ ਦੁਬਾਰਾ।